ਸਭ ਤੋਂ ਅੱਗੇ ਹੋ ਕੇ ਖੜ ਗਏ। ਜੇ ਗੋਲੀ ਖਾਣੀ ਪਈ ਗੋਲੀ ਵੀ ਖਾਵਾਂਗੇ, ਕੇਸ ਝੱਲਣੇ ਪਏ ਕੇਸ ਵੀ ਝੱਲਾਂਗੇ, ਜੇ ਜੇਲ੍ਹਾਂ ਕੱਟਣੀ ਪਈ ਜੇਲ੍ਹਾਂ ਵੀ ਕੱਟਾਂਗੇ, ਪਰ ਇੱਕ ਇੰਚ ਵੀ ਜ਼ਮੀਨ ਦਾ ਵੀ ਸ਼ਾਇਦ ਯਾਰ ਇਹ ਸਾਰੀ ਰਵਾਇਤੀ ਪਾਰਟੀਆਂ ਐਵੇਂ ਦੀਆਂ ਨੇ, ਅਸੀਂ ਨਵਿਆਂ ਨੂੰ ਮੌਕਾ ਦਿੰਨੇ ਆ। ਭਾਈ aam aadmi party ਨੂੰ ਮੌਕਾ ਦਿੱਤਾ, ਪਰ ਉਹ ਤਾਂ ਚਾਰ ਚੰਦ ਹੋਰ ਉੱਪਰ ਨੂੰ ਨਿਕਲੇ ਇਹਨਾਂ ਤੋਂ ਵੀ। ਤੁਹਾਡੇ ਨਾਲ ਖੜਿਆ ਕੌਣ ਅੱਜ ਤੱਕ punjab ਨਾਲ? ਕਿਹੜਾ ਮੰਤਰੀ ਤੁਹਾਡੇ ਨਾਲ ਖੜਿਆ, ਮੈਨੂੰ ਨਾਂ ਲੈ ਕੇ ਦੱਸਿਓ। Bhagwant mann ਦੀ ਸਰਕਾਰ ਨੇ ਉਹ ਕੇਜਰੀਵਾਲ ਨੂੰ ਜੇਲ੍ਹ 'ਚ ਨਾ ਭੇਜ ਦੇਣ ਸ਼ਰਾਬ ਘੁਟਾਲੇ 'ਚ, ਉਹਨੂੰ ਮਨੀਸ਼ ਸਿਸੋਦੀਆ ਨੂੰ ਜੇਲ੍ਹ 'ਚ ਨਾ ਭੇਜ ਦੇਣ ਸ਼ਰਾਬ ਘੁਟਾਲੇ 'ਚ। ਅਗਲੇ ਨੇ ਡੀਲ ਕਰ ਲਈ, ਕਹਿੰਦਾ ਅੰਦੋਲਨ ਚੱਕ ਦੋ punjab ਦੇ ਅੰਦਰ। ਸਾਡਾ ਕੋਈ ਨਹੀਂ ਹੋਇਆ, punjab ਦਾ ਕੋਈ ਨਹੀਂ ਹੋਇਆ, ਪਰ punjab ਅੱਜ ਵੀ ਅੜਿਆ ਖੜਿਆ ਆ। ਅੱਜ ਇਹ ਲੈਂਡ ਪੂਲਿੰਗ ਲੈ ਕੇ ਆਏ ਨੇ ਨਾ, punjab ਅੱਜ ਵੀ ਅੜਿਆ ਖੜਿਆ ਆ। ਲੈਂਡ ਪੂਲਿੰਗ ਪਾਲਿਸੀ ਵੀ ਰੱਦ ਹੋਊਗੀ ਤੇ ਵਾਹਿਗੁਰੂ ਮਿਹਰ ਕਰੂਗਾ, ਆਪਾਂ ਜਿੱਤਾਂਗੇ ਇੱਕ ਦਿਨ ਸਾਰੇ ਰਲ। ਸਾਡੇ ਬੱਚੇ ਬਾਹਰ ਜਾਈ ਜਾਂਦੇ ਨੇ, ਤੁਸੀਂ ਕਿਹਨਾਂ ਨੂੰ ਵਸਾਓਗੇ ਇਹਨਾਂ ਕਲੋਨੀਆਂ 'ਚ? ਸਰਕਾਰਾਂ ਪ੍ਰਵਾਸੀਆਂ ਦੇ ਹਿਸਾਬ ਨਾਲ ਬਣਨ, ਪੰਜਾਬੀ ਘੱਟ ਗਿਣਤੀ 'ਚ ਹੋਣ ਇੱਥੇ, ਸਭ ਵੋਟਾਂ ਦੀ ਰਾਜਨੀਤੀ ਆ। ਯਾਰ ਐਪਲੀਕੇਸ਼ਨਾਂ 'ਚ ਸਿਰਫ ਪੰਦਰਾਂ ਬੰਦਿਆਂ ਨੇ ਇਹਨੇ ਹੱਕ 'ਚ ਐਪਲੀਕੇਸ਼ਨ ਦਿੱਤੀ ਆ, ਵੀ ਮਤਲਬ ਨੜਿਨਵੇਂ ਪਰਸੈਂਟ ਲੋਕ ਇਹਨਾਂ ਦੀ ਲੈਂਡ ਪੂਲਿੰਗ ਪਾਲਿਸੀ ਦੇ ਖਿਲਾਫ ਨੇ। ਗਲਾਡਾ ਨੇ ਪੱਚੀ ਸਾਲ ਤੋਂ ਮੋਹਾਲੀ 'ਚ ਲੱਗਿਆ ਹੋਇਆ ਗਲਾਡਾ ਗਮਾਡਾ, ਉਹਨਾਂ ਤੋਂ ਅੱਜ ਤੱਕ ਉੱਥੇ ਤਾਂ ਪਲਾਟ ਨਹੀਂ ਦਿੱਤੇ ਗਏ, ਉੱਥੇ ਅੱਜ ਤੱਕ ਉਹਨਾਂ ਤੋਂ ਡਿਵੈਲਪ ਨਹੀਂ ਹੋਇਆ ਏਰੀਆ। ਇਹਦੀ ਕੀ ਗਰੰਟੀ ਆ ਭਾਈ ਕੱਲ ਨੂੰ ਡਿਵੈਲਪ ਕਰ ਲੈਣਗੇ, ਆ ਪ੍ਰੋਜੈਕਟ ਆ ਜਿਹੜਾ ਪਾਸ ਹੋ ਜਾਊਗਾ। ਸਾਡੇ ਬਜ਼ੁਰਗਾਂ ਨੇ ਖੂਨ ਪਸੀਨਾ ਇੱਕ ਕਰਕੇ ਜ਼ਮੀਨਾਂ ਚਲਾਈਆਂ, ਨਾ ਅਸੀਂ ਤੁਹਾਨੂੰ ਫ੍ਰੀ 'ਚ ਦਈਏ or ਨਾ ਤੁਹਾਨੂੰ ਕਰੋੜਾਂ 'ਚ ਦਈਏ। ਜੇ ਇੰਚ ਵੀ ਜ਼ਮੀਨ ਦਾ ਲੈ ਕੇ ਨਾ ਫਿੱਟੇ ਮੂੰਹ ਕਹਿ ਦਿਓ, ਜੇ ਕਿਤੇ ਲਾਗੂ ਹੋ ਗਈ ਨਾ ਸਕੀਮ, ਬਾਰਾਂ ਦਾ ਬਾਰਾਂ ਹਜ਼ਾਰ ਪਿੰਡ ਨਾ ਭੁੱਲ ਜੇ punjab ਦਾ ਵੀ ਹਾਂ ਅਸੀਂ ਮਾਲਕ ਹਾਂ ਜ਼ਮੀਨਾਂ ਦੇ। ਪਿੰਡ ਦਾ ਇੱਕ ਮੋਹਤਵਾਰ ਬੰਦਾ ਹੱਥ ਖੜਾ ਕਰਕੇ ਕਹੇ ਵੀ ਮੈਂ ਜਦੋਂ ਐਮਐਲਏ ਆਇਆ ਸੀਗਾ, ਮੈਂ ਉਹਨੂੰ ਕਿਹਾ ਸੀਗਾ ਵੀ ਮੈਨੂੰ ਐਮਐਸਪੀ ਦਾ ਗਰੰਟੀ ਕਾਨੂੰਨ ਦੇ ਜਿਹੜਾ ਤੁਸੀਂ ਵਾਅਦਾ ਕੀਤਾ ਸੀਗਾ, ਸਾਨੂੰ ਕਰਜ਼ਾ ਮੁਕਤੀ ਦਿਓ, ਸਾਡੀ ਸਵਾਮੀਨਾਥਨ ਦੀ report ਦਿਓ। ਅੱਜ ਜੋਨ ਸਾਹਿਬ ਪ੍ਰਧਾਨ ਮੰਤਰੀ ਚੰਗਿਆੜਾ ਮਾਰਦਾ ਨਾ ਭਾਸ਼ਣ ਦਿੰਦਾ ਹੋਇਆ, ਕਹਿੰਦਾ ਵੀ ਹਾਂ ਪੰਜ ਪੰਜ ਕਿਲੋ ਰਾਸ਼ਨ ਫ੍ਰੀ ਦਊਂਗਾ। ਉਹ ਇੱਥੋਂ ਜਾਂਦਾ ਪੰਜ ਪੰਜ ਕਿਲੋ ਰਾਸ਼ਨ ਫ੍ਰੀ, ਆਪਣੇ ਨਿਆਣਿਆਂ ਦੇ ਪੇਟ ਵੱਢ ਕੇ ਘੱਟ ਰੇਟ 'ਤੇ ਤੁਹਾਨੂੰ ਫਸਲਾਂ ਪੈਦਾ ਕਰ ਕਰਕੇ ਦਿੰਨੇ ਆ, ਪਰ ਫੇਰ ਵੀ ਗੁਜ਼ਾਰਾ ਕਰਦੇ ਆ। ਇਹ ਲੜਾਈ ਉਦੋਂ ਮੁੱਕੂਗੀ ਜਦੋਂ ਤੁਸੀਂ ਐਮਐਲਏ ਤੇ ਐਮਪੀਆਂ ਦੇ ਕੱਪੜੇ ਪਾੜਨੇ ਸਟਾਰਟ ਕਰੋਗੇ ਵੀ ਭਾਈ ਤੁਹਾਨੂੰ ਭੇਜਿਆ ਕਿਸ ਕੰਮ ਲਈ ਸੀ ਵਿਧਾਨ ਸਭਾ ਦੇ ਅੰਦਰ, ਤੇਰੇ ਹੱਥ ਉੱਤੇ ਕਰਕੇ ਵੀ ਅਸੀਂ virodh ਕਰਦੇ ਹਾਂ ਤੁਹਾਡੀ ਨੀਤੀ ਦਾ, ਲੈਂਡ ਪੂਲਿੰਗ ਵਾਲੀ ਦਾ। ਨਾ ਤੁਹਾਡੀ ਲੈਂਡ ਪੂਲਿੰਗ ਅੱਜ ਚਾਹੀਦੀ ਆ ਅਤੇ ਨਾ ਕੱਲ ਨੂੰ ਚਾਹੀਦੀ ਆ।
Jaagde Reho.
ਦੋਲੋ ਕਲਾਂ ਜੀ, ਦੋਲੋ ਕਲਾਂ, ਪਿੰਡ ਦੋਲੋ ਕਲਾਂ 'ਚ ਇਕੱਠੀ ਹੋਈ ਸਾਧ ਸੰਗਤ ਜੀ, ਗੁਰਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Punjab ਇੱਕ ਖੇਤੀ ਪ੍ਰਧਾਨ ਸੂਬਾ ਆ, ਖੇਤੀਬਾੜੀ ਨਾਲ ਸਾਡਾ ਰੋਜ਼ਗਾਰ ਚੱਲਦਾ ਆ, ਸਾਡਾ ਕਿੱਤਾ ਆ ਖੇਤੀਬਾੜੀ। ਬਾਬੇ ਨਾਨਕ ਨੇ ਸਾਨੂੰ ਖੇਤੀ ਦਿੱਤੀ ਸੀਗੀ, ਬਾਬੇ ਨਾਨਕ ਨੇ ਪੰਥ ਦਿੱਤਾ। ਕੱਲਾ ਪੰਥ ਦੇ ਕੇ ਚਲਾ ਜਾਂਦਾ ਨਾ ਬਾਬਾ ਨਾਨਕ, ਕੰਮ ਤਾਂ ਵੀ ਚੱਲ ਜਾਣਾ ਸੀਗਾ, ਕਿਉਂਕਿ ਲੋਕ ਧਰਮ ਦੇ ਰਾਹੀ ਪੈ ਜਾਣੇ ਸੀ। ਪਰ ਬਾਬਾ ਨਾਨਕ ਸਾਨੂੰ ਖੇਤੀ ਵੀ ਨਾਲ ਦੇ ਕੇ ਗਿਆ ਵੀ ਭਾਈ ਸੱਚਖੰਡ ਜਾਣ ਦਾ ਰਾਹ ਆ ਖੇਤੀ, ਵੀ ਸੱਚੀ ਸੁੱਚੀ ਕਿਰਤ ਕਰਨੀ ਆ ਦਸਾਂ ਨੋਹਾਂ ਦੀ, ਵੰਡ ਕੇ ਛਕਣਾ ਆ, ਪਰਿਵਾਰ ਪਾਲਣਾ ਆ, ਨਾਮ ਜਪਣਾ ਆ ਤੇ ਸੱਚਖੰਡ 'ਚ ਜਾਣਾ ਆ। ਆਹੀ ਰਾਹ ਆ ਨਾ ਭਾਈ ਸਾਡੇ ਗੁਰੂਆਂ ਦਾ ਦੱਸਿਆ ਹੋਇਆ, ਜਾਂ ਕੁਝ ਹੋਰ ਆ ਮੈਨੂੰ ਵੀ ਦੱਸ ਦਿਓ। ਪੰਜਾਬ ਨੇ ਕੀ ਕੁਝ ਨਹੀਂ ਹੰਡਾਇਆ। ਪੰਜਾਬ ਨੇ ਸੰਤਾਲੀ ਦੀ ਵੰਡ ਵੀ ਹੰਡਾਈ ਜਦੋਂ ਪੰਜਾਬ ਨੂੰ ਛੋਟਾ ਕੀਤਾ ਗਿਆ। ਪੰਜਾਬ ਦੇ ਉਹ ਤੋਂ ਬਾਅਦ ਸੂਬਿਆਂ ਦੀ ਵੰਡ ਹੋਈ, ਉਹ ਸੰਤਾਪ ਵੀ ਪੰਜਾਬ ਨੇ ਹੰਡਾਇਆ। ਚੁਰਾਸੀ 'ਚ ਜਦੋਂ ਆਪਾਂ ਨੇ ਇਹਨਾਂ ਤੋਂ ਆਪਣੇ ਹੱਕ ਮੰਗੇ ਨਾ ਵੀ ਸਾਨੂੰ ਅਨੰਦਪੁਰ ਸਾਹਿਬ ਦਾ ਮਤਾ ਦੇ ਦਿਓ ਪੰਜਾਬ ਦੇ ਹੱਕ ਦੇ ਤੋਂ, ਸਾਡੇ ਦਰਬਾਰ ਸਾਹਿਬ ਦੇ ਟੈਂਕ ਚੜਾਏ ਗਏ, ਸਾਡੇ ਯੋਧਿਆਂ ਨੂੰ ਸ਼ਹੀਦ ਕੀਤਾ ਗਿਆ, ਸਾਡੀਆਂ ਮਾਵਾਂ ਨੂੰ ਸ਼ਹੀਦ ਕੀਤਾ ਗਿਆ, ਸਾਡੀਆਂ ਭੈਣਾਂ ਨੂੰ, ਬੱਚਿਆਂ ਨੂੰ ਸ਼ਹੀਦ ਕੀਤਾ ਗਿਆ। ਉਹ ਤੋਂ ਬਾਅਦ ਪੱਚੀ ਹਜ਼ਾਰ ਨੌਜਵਾਨ ਸਾਡਾ ਪਤਾ ਨਹੀਂ ਕਿਹੜੀ ਸ਼ਮਸ਼ਾਨ ਘਾਟ 'ਚ ਫੂਕਤਾ, ਪਤਾ ਨਹੀਂ ਕਿਹੜੀ ਨਹਿਰ 'ਚ ਇਹਨਾਂ ਨੇ ਅਲੋਪ ਕਰਤਾ। ਜਦੋਂ ਸਰਦਾਰ ਜਸਵੰਤ ਸਿੰਘ ਖਾਲੜਾ ਜੀ ਨੇ ਲੜਾਈ ਲੜਨ ਦੀ ਕੋਸ਼ਿਸ਼ ਕੀਤੀ, ਹਿਊਮਨ ਰਾਈਟਸ ਦੀ ਆਵਾਜ਼ ਚੱਕੀ, ਉਹਨਾਂ ਨੂੰ ਵੀ ਹਰੀਕੇ ਪੱਤਣ 'ਚ ਇਹਨਾਂ ਨੇ ਲਾਪਤਾ ਕਰਤਾ। ਉਹ ਦੌਰ ਵੀ ਅਸੀਂ ਹੰਢਾਇਆ। ਉਹ ਤੋਂ ਬਾਅਦ ਪ੍ਰਵਾਸ ਵਾਲਾ ਦੌਰ ਹੰਢਾਇਆ, ਜਦੋਂ ਸਾਡੇ ਪਰਿਵਾਰਾਂ ਨੇ ਇੱਥੇ ਬਾਹਰ ਨੂੰ ਜਾਣਾ ਸਟਾਰਟ ਕਰਤਾ। ਫਿਰ ਨਸ਼ੇ ਵਾਲਾ ਦੌਰ ਵੀ ਹੰਢਾਇਆ। ਤੇ ਨਸ਼ੇ ਵਾਲਾ ਦੌਰ, ਪੰਜਾਬ ਵਾਲਾ ਦੌਰ, ਪ੍ਰਵਾਸ ਵਾਲਾ ਦੌਰ ਤੇ ਫੇਕ ਐਨਕਾਊਂਟਰ ਵਾਲਾ ਦੌਰ ਤੁਸੀਂ ਅੱਜ ਵੀ ਹੰਢਾ ਰਹੇ ਹੋ। ਹੰਢਾ ਰਹੇ ਹੋ ਕਿ ਨਹੀਂ ਹੰਢਾ ਰਹੇ ਹੋ ਅੱਜ ਵੀ? ਤੁਹਾਡੇ ਨਾਲ ਖੜਿਆ ਕੌਣ ਅੱਜ ਤੱਕ ਪੰਜਾਬ ਨਾਲ? ਕਿਹੜਾ ਮੰਤਰੀ ਤੁਹਾਡੇ ਨਾਲ ਖੜਿਆ ਮੈਨੂੰ ਨਾਂ ਲੈ ਕੇ ਦੱਸਿਓ। ਕਿਹੜਾ ਐਮਐਲਏ ਤੁਹਾਡੇ ਲਈ ਖੜਿਆ ਅੱਜ ਤੱਕ, ਔਰ ਕਿਹੜਾ ਮੁੱਖ ਮੰਤਰੀ ਤੁਹਾਡੇ ਨਾਲ ਅੱਜ ਤੱਕ ਖੜਿਆ ਆ, ਪੰਜਾਬ ਲਈ ਖੜਿਆ? ਸਭ ਨੇ ਆਹ ਸੋਚਿਆ ਵੀ ਭਾਈ ਪੰਜਾਬ ਕੱਲ ਦਾ ਉੱਜੜੇ ਅੱਜ ਉੱਜੜੇ, ਸਾਡੇ ਘਰ ਭਰਨੇ ਚਾਹੀਦੇ ਨੇ। ਭਰੇ ਆ ਕਿ ਨਹੀਂ ਇਹਨਾਂ ਨੇ ਘਰ ਆਪਣੇ ਸਾਰੇ ਲੀਡਰਾਂ ਨੇ? ਝੂਠ ਬੋਲਦੇ ਆ ਕਿ ਜੇ ਅਸੀਂ ਜੇ ਝੂਠ ਬੋਲਦੇ ਆ ਸਾਡੇ ਤੋਂ ਮਾਈਕ ਲੈ ਕੇ ਸਾਨੂੰ ਕਹਿ ਦਿਓ ਭਾਈ ਤੁਸੀਂ ਝੂਠ ਬੋਲਦੇ ਆ, ਤੁਹਾਡੀਆਂ ਗੱਲਾਂ ਸੱਚੀਆਂ ਨਹੀਂ ਹੈਗੀਆਂ। ਦੱਸੋ ਭਰੇ ਆ ਨਾ ਇਹਨਾਂ ਲੀਡਰਾਂ ਨੇ ਆਪਣੇ ਘਰ? ਪਰ ਫੇਰ ਅਸੀਂ ਉਮੀਦ ਕੀਤੀ ਵੀ ਸ਼ਾਇਦ ਯਾਰ ਇਹ ਸਾਰੀ ਰਵਾਇਤੀ ਪਾਰਟੀਆਂ ਐਵੇਂ ਦੀਆਂ ਨੇ, ਅਸੀਂ ਨਵਿਆਂ ਨੂੰ ਮੌਕਾ ਦਿੰਨੇ ਆ। ਭਾਈ aam aadmi party ਨੂੰ ਮੌਕਾ ਦਿੱਤਾ। ਬਾਨਵੇਂ ਐਮ ਐਲ ਏ ਅਸੀਂ ਇਹਨਾਂ ਦੇ ਜਿਤਾ ਕੇ ਭੇਜੇ ਵੀ ਸਾਡੇ punjab ਦੀ, ਸਾਡੇ ਬੱਚਿਆਂ ਦੀ, ਸਾਡੇ ਫਿਊਚਰ ਦੀ ਕੋਈ ਵਧੀਆ ਗੱਲ ਹੋਊਗੀ, ਸਾਡੇ punjab ਲਈ ਕੁਝ ਵਧੀਆ ਕੀਤਾ ਜਾਊਗਾ। ਪਰ ਉਹ ਤਾਂ ਚਾਰ ਚੰਦ ਹੋਰ ਉੱਪਰ ਨੂੰ ਨਿਕਲੇ ਇਹਨਾਂ ਤੋਂ ਵੀ। ਅਸੀਂ ਐਮਐਸਪੀ ਪਿੱਛੇ ਅੰਦੋਲਨ ਚਲਾਇਆ, ਐਮਐਸਪੀ ਮੰਗਦੇ ਸੀ, ਸਾਡਾ ਲੀਗਲ right ਆ ਵੀ ਭਾਈ ਸਾਨੂੰ ਬਾਰਾਂ ਨਹੀਂ ਖਾਂਦਾ ਦਸ ਰੁਪਏ ਤੋਂ ਘੱਟ ਆਲੂ ਵੇਚਣਾ, ਸਾਡਾ ਆਲੂ ਦੋ ਰੁਪਏ ਕਿਲੋ ਰੁਲਦਾ ਆ, ਸਾਡਾ ਆਲੂ ਤਿੰਨ ਰੁਪਏ ਕਿਲੋ ਰੁਲਦਾ ਮੰਡੀਆਂ ਦੇ ਅੰਦਰ, ਵੀ ਸਾਨੂੰ ਘੱਟ ਸਮਰਥਨ ਮੁੱਲ ਦੇ ਦਿਓ, ਵੀ ਦਸ ਰੁਪਏ ਤੋਂ ਘੱਟ ਸਾਡਾ ਕੋਈ ਆਲੂ ਨਾ ਖਰੀਦੇ। ਘੱਟੋ ਰੇਟ ਦੀ ਅਸੀਂ ਮੰਗ ਕੀਤੀ ਸੀਗੀ, ਅਸੀਂ ਕੋਈ ਜ਼ਿਆਦਾ ਤਾਂ ਨਹੀਂ ਮੰਗ ਲਿਆ ਸੀ ਇਹਨਾਂ ਤੋਂ। ਪਰ Bhagwant mann ਦੀ ਸਰਕਾਰ ਨੇ ਉਹ ਕੇਜਰੀਵਾਲ ਨੂੰ ਜੇਲ੍ਹ 'ਚ ਨਾ ਭੇਜ ਦੇਣ ਸ਼ਰਾਬ ਘੁਟਾਲੇ 'ਚ, ਉਹਨੂੰ ਮਨੀਸ਼ ਸਿਸੋਦੀਆ ਨੂੰ ਜੇਲ੍ਹ 'ਚ ਨਾ ਭੇਜ ਦੇਣ ਸ਼ਰਾਬ ਘੁਟਾਲੇ 'ਚ, ਅਗਲੇ ਨੇ ਡੀਲ ਕਰ ਲਈ, ਕਹਿੰਦਾ ਅੰਦੋਲਨ ਚੱਕ ਦੋ punjab ਦੇ ਅੰਦਰ। ਤੇ Bhagwant mann ਉਹਨਾਂ ਨੇ ਰਲ ਮਿਲ ਕੇ ਸਾਡਾ ਅੰਦੋਲਨ ਤਾੜੋ ਪੀੜ ਕੀਤਾ ਉੱਥੇ ਬਾਰਡਰਾਂ ਦੇ ਉੱਤੇ। ਸਾਡਾ ਕੋਈ ਨਹੀਂ ਹੋਇਆ, punjab ਦਾ ਕੋਈ ਨਹੀਂ ਹੋਇਆ, ਪਰ punjab ਅੱਜ ਵੀ ਅੜਿਆ ਖੜਿਆ ਆ। ਅੱਜ ਇਹ ਲੈਂਡ ਪੂਲਿੰਗ ਲੈ ਕੇ ਆਏ ਨੇ ਨਾ, punjab ਅੱਜ ਵੀ ਅੜਿਆ ਖੜਿਆ ਆ। ਕਿਉਂ ਅੜਿਆ ਖੜਿਆ? ਸਾਡੇ ਗੁਰੂਆਂ ਨੇ ਸਾਨੂੰ ਸਿਖਾਇਆ ਆਪਣੇ ਹੱਕ ਸੱਚ ਪਿੱਛੇ ਲੜਨਾ, ਅੜਨਾ ਤੇ ਮਰਨਾ, ਤੇ ਬਾਬਾ ਮਿਹਰ ਕਰੂਗਾ, ਇਹਨਾਂ ਨੂੰ ਮੂੰਹ ਦੀ ਵੀ ਖਾਣੀ ਪਊਗੀ, land policy, land pooling policy ਵੀ ਰੱਦ ਹੋਊਗੀ ਤੇ ਵਾਹਿਗੁਰੂ ਮਿਹਰ ਕਰੂਗਾ, ਆਪਾਂ ਜਿੱਤਾਂਗੇ ਇੱਕ ਦਿਨ ਸਾਰੇ ਰਲ ਮਿਲ ਕੇ। ਇਹ ਕਹਿੰਦੇ ਨੇ, ਕਹਿੰਦੇ ਲੈਂਡ ਪੂਲਿੰਗ ਲੈ ਕੇ ਆ ਗਏ, ਤੁਹਾਡੀਆਂ ਖੇਤੀਬਾੜੀ ਵਾਲੀ ਜ਼ਮੀਨਾਂ ਨੂੰ ਉਜਾੜ ਕੇ ਇੱਥੇ ਸ਼ਹਿਰੀਕਰਨ ਕਰਾਂਗੇ, ਇੱਥੇ ਬਿਲਡਿੰਗਾਂ ਬਣਾਵਾਂਗੇ, ਇੱਥੇ ਕਲੋਨੀਆਂ ਕੱਟਾਂਗੇ, ਪਲਾਟ ਕੱਟਾਂਗੇ। ਭਾਈ ਕਿਹਦੇ ਲਈ ਕੱਟੋਗੇ ਪਲਾਟ? ਇਹਨਾਂ ਨੂੰ ਵਸਾਉਣਾ ਇੱਥੋਂ ਲਿਆ ਕੇ? ਸਾਡਾ ਤਾਂ ਦੋ ਤੋਂ ਤਿੰਨ ਲੱਖ ਨੌਜਵਾਨ ਹਰ ਸਾਲ ਬਾਹਰ ਜਾਈ ਜਾਂਦਾ ਆ। ਦੋ ਹਜ਼ਾਰ ਪੱਚੀ ਦੀ report ਆ ਵੀ ਤਿੰਨ ਪੁਆਇੰਟ ਸੱਤ ਬਿਲੀਅਨ ਡਾਲਰ punjab ਦਾ ਬਾਹਰਲੇ ਦੇਸ਼ਾਂ 'ਚ ਕਿੰਨਾ ਹੁੰਦਾ ਆ? ਤੀਹ ਹਜ਼ਾਰ ਕਰੋੜ ਰੁਪਈਆ, ਤੀਹ ਹਜ਼ਾਰ ਅੱਠ ਸੌ ਕਰੋੜ ਰੁਪਈਆ punjab ਦਾ ਦੋ ਹਜ਼ਾਰ ਪੱਚੀ ਦੇ ਅੰਦਰ ਬਾਹਰਲੇ ਦੇਸ਼ਾਂ 'ਚ ਚਲਿਆ ਗਿਆ, ਵੀਜ਼ੇ ਦੇ ਨਾਮ ਤੇ, ਇਮੀਗ੍ਰੇਸ਼ਨ ਦੇ ਨਾਮ ਤੇ, ਮਾਈਗ੍ਰੇਸ਼ਨ ਦੇ ਨਾਮ ਤੇ, ਪ੍ਰਵਾਸ ਦੇ ਨਾਮ ਤੇ। ਸਾਡੇ ਬੱਚੇ ਬਾਹਰ ਜਾਈ ਜਾਂਦੇ ਨੇ, ਤੁਸੀਂ ਕਿਹਨਾਂ ਨੂੰ ਵਸਾਓਗੇ ਇਹਨਾਂ ਕਲੋਨੀਆਂ 'ਚ? ਭਈਆਂ ਨੂੰ ਵਸਾਓਗੇ ਇੱਥੇ, ਪ੍ਰਵਾਸੀਆਂ ਨੂੰ ਵਸਾਓਗੇ ਇੱਥੇ? ਵੀ ਕੱਲ ਨੂੰ ਸਰਕਾਰਾਂ ਪ੍ਰਵਾਸੀਆਂ ਦੇ ਹਿਸਾਬ ਨਾਲ ਬਣਨ, ਪੰਜਾਬੀ ਘੱਟ ਗਿਣਤੀ 'ਚ ਹੋਣ ਇੱਥੇ। ਸਭ ਵੋਟਾਂ ਦੀ ਰਾਜਨੀਤੀ ਆ, ਇਹਨਾਂ ਨੇ ਕਦੇ punjab ਦਾ ਭਲਾ ਨਹੀਂ ਕਿਹਾ। ਸਭ ਨੇ ਨਾ ਕੁਰਸੀ ਨਾਲ ਪਿਆਰ ਕਰਿਆ ਵੀ ਫਲਾਣੀ ਵੋਟਾਂ ਮੈਨੂੰ ਪੈ ਜਾਣ, ਮੈਂ ਜਿੱਤ ਜਾਂ, ਮੈਂ ਜਿੱਤ ਜਾਂ, ਮੈਂ ਆਪਣਾ ਘਰ ਭਰ ਲਾਂ। ਪਰ ਸਾਡੇ ਬਾਰੇ, punjab ਬਾਰੇ, ਸਾਡੇ ਨੌਜਵਾਨੀ ਬਾਰੇ ਕਿਸੇ ਨੇ ਨਹੀਂ ਸੋਚਿਆ।
ਪਿਛਲੇ ਪੰਜ ਸਾਲਾਂ 'ਚ ਚਾਰ ਲੱਖ ਕਿੱਲਾ ਸਾਡਾ ਜ਼ਮੀਨ ਦਾ ਇਹਨਾਂ ਨੇ ਰਿਕਵਾਇਰ ਕਰ ਲਿਆ, ਰੋਡਾਂ ਦੇ ਨਾਮ ਤੇ, ਰੀਜੀਕਰਨ ਦੇ ਨਾਮ ਤੇ, ਬਿਲਡਿੰਗਾਂ ਦੇ ਨਾਮ ਤੇ, ਗਲਾਡਾ ਫਵਾਡਾ ਦੇ ਨਾਮ ਦੇ ਉੱਤੇ ਚਾਰ ਲੱਖ ਕਿੱਲਾ, ਇੱਕ ਲੱਖ ਹੁਣ ਰਿਕਵਾਇਰ ਕਰਨ ਨੂੰ ਫਿਰਦੇ ਨੇ। ਭਾਈ ਅਸੀਂ ਪੁੱਛਣਾ ਚਾਹੁੰਦੇ ਆ, ਖੇਤੀਬਾੜੀ ਵਾਲਾ ਸੂਬਾ ਆ, ਖੇਤੀਬਾੜੀ ਵਾਲੀ ਜ਼ਮੀਨਾਂ ਨੂੰ ਉਜਾੜ ਕੇ ਇਹਨੂੰ ਦਿਹਾੜੀ ਵਾਲਾ ਸੂਬਾ ਬਣਾਉਣਾ ਕਿਆ? ਦਿਹਾੜੀ ਵਾਲਾ ਸੂਬਾ ਬਣਾਉਣ ਨੂੰ ਫਿਰਦੇ ਨੇ ਸਾਡਾ ਇਹ। ਕਹਿੰਦੇ Bhagwant ਮਾਨ ਕਹਿੰਦਾ ਤੁਹਾਡੀ ਸਹਿਮਤੀ ਤੋਂ ਬਿਨਾਂ ਜ਼ਮੀਨ ਨਹੀਂ ਲਊਂਗਾ। ਤੁਹਾਡੇ ਪਿੰਡ ਦੀ ਕਿੰਨੀ ਕੁ ਜ਼ਮੀਨ ਆ ਭਾਈ ਜਿਹੜੀ ਲੈਂਡ ਪੂਲਿੰਗ ਪੂਲਿੰਗ ਚ ਆਈ ਆ? ਬਾਰਾਂ ਸੌ ਏਕੜ। ਖੜੋ ਕਰੋ ਬਾਈ ਹੱਥ ਖੜਾ, ਕਿਹੜਾ Bhagwant ਮਾਨ ਨੂੰ ਜ਼ਮੀਨ ਦੇਣਾ ਚਾਹੁੰਦਾ ਹੈ? ਬਾਈ ਕੋਈ ਵੀ ਨਹੀਂ ਦੇਣਾ ਚਾਹੁੰਦਾ। ਕਿਹੜਾ ਪਿੰਡ ਦਾ ਨਾਂ ਕੀ ਆ? ਦੋਲੋ ਕਲਾਂ ਹੈ ਨਾ, ਲੁਧਿਆਣੇ ਦਾ ਪਿੰਡ ਆ ਭਾਈ। ਕੋਈ ਨਹੀਂ ਕੋਈ ਨਹੀਂ ਕੋਈ ਠੀਕ ਹੈ, ਹੋ ਜਾਂਦਾ, ਕੋਈ ਚੜ੍ਹਦੀ ਕਲਾ ਜੀ ਸਾਰੇ ਭਰਾ ਆਪਣੇ। ਦੋਲੋ ਖੁਰਦ ਤੇ ਡੋਲੋ ਕਲਾਂ, ਬਾਰਾਂ ਸੌ ਕਿੱਲਾ ਜ਼ਮੀਨ ਦਾ ਤੁਸੀਂ ਸਹਿਮਤੀ ਨਹੀਂ ਦੇ ਰਹੇ ਇਹਨਾਂ ਨੂੰ ਵੀ ਭਾਈ। ਅਰੇ ਕਹਿੰਦਾ ਅਸੀਂ ਬਿਨਾਂ ਸਹਿਮਤੀ ਤੋਂ ਜ਼ਮੀਨ ਨਹੀਂ ਲੈਂਦੇ। ਜਦੋਂ ਤੁਹਾਨੂੰ ਸਾਰਿਆਂ ਨੇ ਮਨਾ ਕਰ ਮਨਾ ਕਰਤਾ, ਸਾਰੇ ਲੁਧਿਆਣੇ ਦੇ ਪਿੰਡਾਂ ਨੇ, ਮੋਹਾਲੀ 'ਚ ਤੁਸੀਂ ਪੰਜ ਸੈਕਟਰਾਂ 'ਚ ਇਹ ਜ਼ਮੀਨ ਇਹ ਇਹ ਪਾਲਿਸੀ ਲਾਗੂ ਕਰਨ ਨੂੰ ਫਿਰਦੇ ਹੋ, ਉੱਥੇ ਅੱਠ ਹਜ਼ਾਰ ਉੱਥੇ ਅੱਠ ਹਜ਼ਾਰ ਐਪਲੀਕੇਸ਼ਨਾਂ 'ਚ ਸਿਰਫ ਪੰਦਰਾਂ ਬੰਦਿਆਂ ਨੇ ਇਹਨਾਂ ਦੇ ਹੱਕ 'ਚ ਐਪਲੀਕੇਸ਼ਨ ਦਿੱਤੀ ਆ, ਵੀ ਮਤਲਬ ਨੜਿਨਵੇਂ ਪਰਸੈਂਟ ਲੋਕ ਇਹਨਾਂ ਦੀ ਲੈਂਡ ਪੂਲਿੰਗ ਪਾਲਿਸੀ ਦੇ ਖਿਲਾਫ ਨੇ। ਇਹ ਫੇਰ ਵੀ ਸਾਡੀ ਇਹਨਾਂ ਨੇ ਜ਼ਮੀਨ ਧੱਕੇ ਨਾਲ ਫਰੀਜ਼ ਕੀਤੀ। ਅਸੀਂ ਉਹਨੂੰ ਬੈਂਕ 'ਚ ਲੋਨ ਨਹੀਂ ਲੈ ਸਕਦੇ ਅੱਜ ਦੀ ਡੇਟ 'ਤੇ ਜ਼ਮੀਨ 'ਚ, ਨਾ ਅਸੀਂ ਉਹਦੇ ਤੇ ਕੋਈ ਕੰਮ ਕਰ ਸਕਦੇ ਹਾਂ, ਨਾ ਮਕਾਨ ਬਣਾ ਸਕਦੇ ਹਾਂ। ਕਹਿੰਦੇ ਅਸੀਂ ਤੁਹਾਨੂੰ ਸੀਐਲਯੂ ਨਹੀਂ ਦੇਵਾਂਗੇ। ਫਰੀਜ਼ੇ ਕਰ ਲਈ ਸਾਡੀ ਜ਼ਮੀਨ ਤੇ ਧੱਕੇ ਨਾਲ ਕਬਜ਼ਾ ਕੀਤਾ ਇਹਨਾਂ ਨੇ। ਫੇਰ ਕਹਿੰਦੇ ਨੇ, ਕਹਿੰਦੇ ਤੁਹਾਨੂੰ ਨਾ ਅਸੀਂ, ਕਹਿੰਦੇ ਇੱਕ ਕਿੱਲੇ 'ਚ ਅੜਤਾਲੀ ਸੌ ਚਾਲੀ ਗਜ ਹੁੰਦੇ ਨੇ, ਕਹਿੰਦੇ ਇੱਕ ਕਿੱਲਾ ਲੈ ਕੇ ਅੜਤਾਲੀ ਸੌ ਚਾਲੀ ਗਜ ਲੈ ਕੇ ਤੁਹਾਡੇ ਤੋਂ ਫ੍ਰੀ ਚ ਉਹ ਵੀ, ਤੇ ਤੁਹਾਨੂੰ ਇੱਕ ਦੋ ਸੌ ਗਜ ਦਾ ਕਮਰਸ਼ੀਅਲ ਪਲਾਟ ਦਵਾਂਗੇ ਤੇ ਹਜ਼ਾਰ ਗਜ ਦਾ ਦਵਾਂਗੇ ਰਿਹਾਇਸ਼ੀ ਪਲਾਟ। ਭਾਈ ਅੜਤਾਲੀ ਸੌ ਗਜ ਜ਼ਮੀਨ ਸਾਡੀ ਫ੍ਰੀ 'ਚ ਲੈ ਕੇ ਉਹਦੇ 'ਚ ਸਾਨੂੰ ਦੇਣਗੇ ਕੱਲ ਨੂੰ ਇਹ ਬਾਰਾਂ ਸੌ ਗਜ ਹੈ। ਇਹ ਕਿੱਥੇ ਦਾ ਕਾਨੂੰਨ ਆ ਭਾਈ? ਇਹ ਜ਼ੁਲਮ ਨਹੀਂ ਹੈਗਾ ਹੋਰ ਕੀ ਆ? ਗਲਾਡਾ ਨੇ ਪੱਚੀ ਸਾਲ ਤੋਂ ਮੋਹਾਲੀ 'ਚ ਲੱਗਿਆ ਹੋਇਆ ਗਲਾਡਾ ਗਮਾਡਾ, ਉਹਨਾਂ ਤੋਂ ਅੱਜ ਤੱਕ ਉੱਥੇ ਤਾਂ ਪਲਾਟ ਨਹੀਂ ਦਿੱਤੇ ਗਏ, ਉੱਥੇ ਅੱਜ ਤੱਕ ਉਹਨਾਂ ਤੋਂ ਡਿਵੈਲਪ ਨਹੀਂ ਹੋਇਆ ਏਰੀਆ। ਇਹਦੀ ਕੀ ਗਰੰਟੀ ਆ ਭਾਈ ਕੱਲ ਨੂੰ ਡਿਵੈਲਪ ਕਰ ਲੈਣਗੇ, ਪ੍ਰੋਜੈਕਟ ਆ ਜਿਹੜਾ ਇਹ ਪਾਸ ਹੋ ਜਾਊਗਾ? ਭਾਈ ਸਾਡੀ ਚਾਹੇ ਇਹ ਜ਼ਮੀਨਾਂ ਸਾਡੇ ਬਜ਼ੁਰਗਾਂ ਨੇ ਨਾ ਖੂਨ ਪਸੀਨੇ ਨਾਲ ਆਬਾਦ ਕਰੀਆਂ ਸੀਗੀਆਂ, ਜਦੋਂ ਦੇਸ਼ ਭੁੱਖਾ ਮਰਦਾ ਸੀਗਾ, ਮਿੰਨਤਾਂ ਕਰਦੇ ਸੀ ਸਾਡੀਆਂ ਵੀ ਭਾਈ ਇਹ ਜ਼ਮੀਨਾਂ ਚਲਾਓ। ਸਾਡੇ ਬਜ਼ੁਰਗਾਂ ਨੇ ਖੂਨ ਪਸੀਨਾ ਇੱਕ ਕਰਕੇ ਜ਼ਮੀਨਾਂ ਚਲਾਈਆਂ। ਨਾ ਅਸੀਂ ਤੁਹਾਨੂੰ ਫ੍ਰੀ 'ਚ ਦਈਏ or ਨਾ ਤੁਹਾਨੂੰ ਕਰੋੜਾਂ 'ਚ ਦਈਏ। ਜੇ ਇੰਚ ਵੀ ਜ਼ਮੀਨ ਦਾ ਲੈ ਕੇ ਨਾ ਫਿੱਟੇ ਮੂੰਹ ਕਹਿ ਦਿਓ, ਸਾਰੇ ਰਲ ਮਿਲ ਕੇ ਲੜਾਂਗੇ। ਇੰਨਾ ਭਰੋਸਾ ਦਵਾਉਂਦੇ ਆ ਤੁਹਾਨੂੰ, ਸਭ ਤੋਂ ਅੱਗੇ ਹੋ ਕੇ ਖੜ ਕੇ ਜੇ ਗੋਲੀ ਖਾਣੀ ਪਈ ਗੋਲੀ ਵੀ ਖਾਵਾਂਗੇ, ਕੇਸ ਝੱਲਣੇ ਪਏ ਕੇਸ ਵੀ ਝੱਲਾਂਗੇ, ਜੇ ਜੇਲ੍ਹਾਂ ਕੱਟਣੀ ਪਈ ਜੇਲ੍ਹਾਂ ਵੀ ਕੱਟਾਂਗੇ, ਪਰ ਇੱਕ ਇੰਚ ਵੀ ਜ਼ਮੀਨ ਦਾ ਇਹਨਾਂ ਨੂੰ ਕਿਸੇ land policy land pooling policy ਦੇ ਰਾਹੀਂ ਲੈ ਕੇ ਨਹੀਂ ਜਾਣ ਦਿੰਦੇ। ਜਿੰਨਾ ਚਿਰ ਸਾਡੇ ਸਾਹ 'ਚ ਸਾਹ ਆ, ਮਰੇ ਤੋਂ ਬਾਅਦ ਅੱਲਾ ਤੜਕੇ ਜੋ ਮਰਜ਼ੀ ਕਰ ਲੈਣ, ਉਸ ਗੱਲ ਦਾ ਸਾਨੂੰ ਪਤਾ ਨਹੀਂ। ਭਾਈ ਪਹਿਲਾਂ ਜਦੋਂ ਜ਼ਮੀਨਾਂ ਰਿਕਵਾਇਰ ਹੁੰਦੀਆਂ ਸੀ, ਇੱਕ ਨਾ report ਬਣਦੀ ਸੀ, ਐਸ ਆਈ ਏ report ਬਣਦੀ ਸੀ, ਉਹ report ਸਰਕਾਰ ਨੂੰ ਦੱਸਦੀ ਸੀ ਵੀ ਭਾਈ ਇੰਨੇ ਲੋਕ ਇਹਦੇ ਕਰਕੇ ਪ੍ਰਭਾਵਿਤ ਨੇ, ਜਦੋਂ ਅਸੀਂ ਜ਼ਮੀਨ ਰਿਕਵਾਇਰ ਕਰਾਂਗੇ ਉੱਥੇ ਦਾ ਪਾਣੀ ਇੰਨਾ ਪ੍ਰਭਾਵਿਤ ਹੋਊਗਾ, ਉੱਥੇ ਦਾ ਵਾਤਾਵਰਨ ਐਵੇਂ ਕਰਕੇ ਪ੍ਰਭਾਵਿਤ ਹੋਊਗਾ, ਉੱਥੇ ਇੰਨੇ ਲੋਕ ਉੱਜੜਨਗੇ, ਉਹਨਾਂ ਨੂੰ ਦੁਬਾਰੇ ਕਿੱਥੇ ਵਸਾਉਣਾ ਆ, ਜਿਹੜੇ ਕਿਸੇ ਪਰਿਵਾਰ ਦਾ ਰੋਜ਼ਗਾਰ ਉੱਜੜਦਾ ਆ ਉਹਨੂੰ ਆਪਾਂ ਨੇ ਨੌਕਰੀ ਦੇਣੀ ਆ ਸਰਕਾਰੀ। ਉਹ report ਦੱਸਦੀ ਸੀਗੀ। ਜਾਂ ਕਿੱਥੇ ਜ਼ਮੀਨ ਦਾ ਕਲੈਕਟਰੇਟ ਕੀ ਹੈ, ਇੱਕ ਕਰੋੜ ਆ ਤਾਂ ਭਾਈ ਇਹਨਾਂ ਨੂੰ ਚਾਰ ਕਰੋੜ ਦੇਣੇ ਆ, ਜਿਹੜਾ ਪਹਿਲਾਂ ਵਾਲਾ ਕਾਨੂੰਨ ਆ ਉਹ ਕਹਿੰਦਾ ਸੀਗਾ। ਹੁਣ ਤਾਂ ਕੋਈ ਐਸ ਆਈ ਏ report ਹੀ ਨਹੀਂ ਹੈਗੀ, ਹੁਣ ਤਾਂ ਕਹਿੰਦੇ ਦੇਣੀ ਦੇਹੋ, ਨਹੀਂ ਧੱਕੇ ਨਾਲ ਕਬਜ਼ਾ ਕਰਾਂਗੇ ਤੁਹਾਡੀ ਜ਼ਮੀਨਾਂ ਤੇ। ਜੇ ਅੱਜ ਅਸੀਂ ਸੋਚਦੇ ਆ ਨਾ ਵੀ ਇਕੱਲੇ ਸਾਡੇ ਪਿੰਡਾਂ ਦੀ ਆਈ ਆ, ਜੇ ਕਿਤੇ ਲਾਗੂ ਹੋ ਗਈ ਨਾ ਸਕੀਮ, ਬਾਰਾਂ ਦਾ ਬਾਰਾਂ ਹਜ਼ਾਰ ਪਿੰਡ ਨਾ ਭੁੱਲ ਜੇ punjab ਦਾ ਵੀ ਹਾਂ ਅਸੀਂ ਮਾਲਕ ਹਾਂ ਜ਼ਮੀਨਾਂ ਦੇ। ਭਾਈ ਜਦੋਂ ਇਹਨਾਂ ਦਾ ਜੀ ਕਰੂਗਾ ਉਦੋਂ ਇਹ ਨੋਟੀਫਿਕੇਸ਼ਨ ਜਾਰੀ ਕਰਨਗੇ ਔਰ ਤੁਹਾਡੀਆਂ ਜ਼ਮੀਨਾਂ ਨੂੰ ਧੱਕੇ ਨਾਲ ਲੈਣਗੇ। ਇਸ ਕਰਕੇ ਭਾਈ ਤਕੜੇ ਹੋ ਜਾਓ, ਤਕੜੇ ਹੋ ਜਾਓ, ਇਕੱਠੇ ਹੋ ਜਾਓ। ਲੜਾਈ ਆਰ ਪਾਰ ਦੀ ਲੜਨੀ ਆ, ਲੜਾਈ ਆ ਨਹੀਂ ਲੜਨੀ ਵੀ ਕੱਲਾ ਪਿੰਡ ਪਿੰਡ ਚੋਂ ਇੱਕ ਬੰਦਾ ਭੇਜਦਾ ਰੈਲੀ ਦੇ ਅੰਦਰ, ਇੱਕ ਬੰਦਾ ਭੇਜਤਾ ਲੜਾਈ ਦੇ ਅੰਦਰ। ਬੱਚਾ ਬੱਚਾ ਝੋਕਣਾ ਪਊਗਾ, ਸਾਡੀਆਂ ਮਾਵਾਂ ਨੂੰ, ਭੈਣਾਂ ਨੂੰ ਸਾਡੇ ਮੋਢੇ ਨਾਲ ਮੋਢਾ ਲਾ ਕੇ ਲੜਾਈ ਲੜਨੀ ਪਊਗੀ, ਸਾਡੇ ਬਜ਼ੁਰਗਾਂ ਨੂੰ, ਨੌਜਵਾਨਾਂ ਨੂੰ। ਜਦੋਂ ਬੱਚਾ ਬੱਚਾ ਝੋਕ ਦਾਂਗੇ ਇਸ ਲੜਾਈ ਦੇ ਅੰਦਰ, ਕਿਸੇ ਦੀ ਮਜਾਲ ਨਹੀਂ ਹੈਗੀ ਤੁਹਾਡੀ ਕੋਈ ਜ਼ਮੀਨ ਵੱਲ ਕੋਈ ਅੱਖ ਵੀ ਕਰਕੇ ਚਲਾ ਜਾਊਗਾ। ਪਰ ਭਾਈ ਸਾਰੀ ਗਲਤੀਆਂ ਜੇ ਆਪਾਂ ਸਰਕਾਰਾਂ ਦੀ ਕੱਢੀ ਜਾਵਾਂਗੇ ਨਾ, ਉਹ ਵੀ ਚੰਗੀ ਗੱਲ ਨਹੀਂ ਹੈਗੀ। ਗਲਤੀਆਂ ਸਾਡੀਆਂ ਵੀ ਨੇ। ਜਦੋਂ ਪਿੰਡ 'ਚ ਕੋਈ ਐਮ ਐਲ ਏ ਮੰਤਰੀ ਆਉਂਦਾ ਆ, ਮੁੱਖ ਮੰਤਰੀ ਆਉਂਦਾ ਆ, ਅਸੀਂ ਕੀ ਕਰਦੇ ਆ? ਉਹਦੇ ਗਲ 'ਚ ਮਾਲਾ ਪਾਵਾਂਗੇ, ਬੈਂਚ ਲਾਇਆ ਜਾਊਗਾ, ਠੰਡੇ ਪਿਲਾਏ ਜਾਣਗੇ, ਬਦਾਮ ਕਾਜੂ ਖਵਾਏ ਜਾਣਗੇ। ਔਰ ਫਿਰ ਕੀ ਮੰਗਦੇ ਨੇ ਉਹਨਾਂ ਤੋਂ ਅਸੀਂ? ਭਾਈ ਸਾਡੀ ਨਾਲੀ ਟੁੱਟ ਗਈ, ਸਾਡੀ ਨਾਲੀ ਬਣਾ ਦਿਓ। ਸਾਡੀ ਗਲੀ ਟੁੱਟ ਗਈ, ਸਾਡੀ ਗਲੀ ਬਣਾ ਦਿਓ। ਸਾਡੀ ਧਰਮਸਾਲ ਟੁੱਟ ਗਈ ਜੀ, ਸਾਡੀ ਧਰਮਸਾਲ ਬਣਾ ਦਿਓ। ਹੁਣ ਤਾਂ ਲੋਕ ਇਹ ਵੀ ਕਹਿਣ ਲੱਗੇ ਵੀ ਐਮਐਲਏ ਸਾਹਿਬ ਉਹ ਸ਼ਮਸ਼ਾਨ ਘਾਟ ਥੋੜੀ ਜਿਹੀ ਦੂਰ ਪੈਂਦੀ ਆ ਫੂਕਣ 'ਚ, ਨੇੜੇ ਬਣਾ ਦਿਓ ਸਾਡੇ ਵਾਲੀ ਧਰਮਸਾਲ। ਦੱਸੋ ਭਾਈ ਝੂਠਾ ਗੱਲ ਹੈ ਕਿ ਸੱਚਾਈ ਆ?
ਪਿੰਡ ਦਾ ਇੱਕ ਮੋਹਤਬਾਰ ਬੰਦਾ ਹੱਥ ਖੜਾ ਕਰਕੇ ਕਹੇ ਵੀ ਮੈਂ ਜਦੋਂ ਐਮਐਲਏ ਆਇਆ ਸੀਗਾ, ਮੈਂ ਉਹਨੂੰ ਕਿਹਾ ਸੀਗਾ ਵੀ ਮੈਨੂੰ ਐਮਐਸਪੀ ਦਾ ਗਰੰਟੀ ਕਾਨੂੰਨ ਦੇ, ਜਿਹੜਾ ਤੁਸੀਂ ਵਾਅਦਾ ਕੀਤਾ ਸੀਗਾ, ਸਾਨੂੰ ਕਰਜ਼ਾ ਮੁਕਤੀ ਦਿਓ, ਸਾਡੀ ਸਵਾਮੀਨਾਥਨ ਦੀ report ਦਿਓ, ਸਾਡੇ ਬੱਚਿਆਂ ਦਾ ਰੋਜ਼ਗਾਰ ਦਿਓ। ਸਾਡਾ ਦੋ ਦੋ ਲੱਖ ਬੱਚਾ ਹਰ ਸਾਲ ਇੱਥੋਂ ਪ੍ਰਵਾਸ ਕਰ ਰਿਹਾ ਆ, ਉਹਨਾਂ ਦਾ ਰੋਜ਼ਗਾਰ ਕਿੱਥੇ ਆ? ਖੇਤੀ ਪ੍ਰਧਾਨ ਸੂਬਾ ਹੈ punjab, ਅਸੀਂ ਜਨਸੰਖਿਆ 'ਚ ਸੋਲ੍ਹਵੇਂ ਨੰਬਰ 'ਚ ਆਉਂਦੇ ਆ, ਇੱਕ ਕਰੋੜ ਨਾ ਤਿੰਨ ਕਰੋੜ ਇੱਕੀ ਲੱਖ, ਤੇ ਅਸੀਂ ਖੇਤਰਫਲ 'ਚ ਰਕਬੇ 'ਚ, ਖੇਤੀ ਵਾਲੇ ਰਕਬੇ 'ਚ ਸਾਡੇ ਕੋਲ ਸਿਰਫ ਦੇਸ਼ ਦਾ ਇੱਕ ਪੁਆਇੰਟ ਤਿੰਨ ਪਰਸੈਂਟ ਰਕਬਾ ਆ, ਜਿਹਦੇ 'ਚ ਅਸੀਂ ਉੱਨੀਵੇਂ ਸਥਾਨ 'ਚ ਆਉਂਦੇ ਆ। ਤੇ ਸਾਡਾ ਯੋਗਦਾਨ ਪਤਾ ਕਿੰਨਾ ਆ ਇਸ ਦੇਸ਼ ਦੇ ਅੰਨ ਦੇ ਭੰਡਾਰ ਦੇ ਅੰਦਰ? ਇਕਵੰਜਾ ਪਰਸੈਂਟ ਅਸੀਂ ਯੋਗਦਾਨ ਪਾਉਂਦੇ ਆ ਕਣਕ ਦੇ ਅੰਦਰ, or ਛੱਬੀ ਪਰਸੈਂਟ ਅਸੀਂ ਯੋਗਦਾਨ ਪਾਉਂਦੇ ਆ ਝੋਨੇ ਦੇ ਅੰਦਰ। ਇਸ ਦੇਸ਼ ਦਾ ਢਿੱਡ ਭਰਦੇ ਆ। ਕਰੋਨਾ ਦੇ ਅੰਦਰ ਅਸੀਂ ਇਸ ਦੇਸ਼ ਦਾ ਢਿੱਡ ਭਰਿਆ। ਅੱਜ ਜੋਨ ਸਾਹਿਬ ਪ੍ਰਧਾਨ ਮੰਤਰੀ ਚੰਗਿਆੜਾ ਮਾਰਦਾ ਨਾ ਭਾਸ਼ਣ ਦਿੰਦਾ ਹੋਇਆ, ਕਹਿੰਦਾ ਵੀ ਹਾਂ ਪੰਜ ਪੰਜ ਕਿਲੋ ਰਾਸ਼ਨ ਫ੍ਰੀ ਦਊਂਗਾ, ਉਹ ਇੱਥੋਂ ਜਾਂਦਾ ਪੰਜ ਪੰਜ ਕਿਲੋ ਰਾਸ਼ਨ ਫ੍ਰੀ। ਅਸੀਂ ਆਪਣੇ ਪੇਟ ਵੱਢ ਕੇ, ਆਪਣੇ ਨਿਆਣਿਆਂ ਦੇ ਪੇਟ ਵੱਢ ਕੇ ਘੱਟ ਰੇਟ 'ਤੇ ਤੁਹਾਨੂੰ ਫਸਲਾਂ ਪੈਦਾ ਕਰ ਕਰਕੇ ਦਿੰਨੇ ਆ, ਪਰ ਫੇਰ ਵੀ ਗੁਜ਼ਾਰਾ ਕਰਦੇ ਆ, ਫੇਰ ਵੀ ਚੜ੍ਹਦੀ ਕਲਾ 'ਚ ਰਹਿੰਦੇ ਆ, ਕਿਉਂਕਿ ਸਾਡੇ ਬਾਬੇ ਨਾਨਕ ਨੇ ਕਿਹਾ ਹੋਇਆ ਭਾਈ ਆਪਣੀ ਸੱਚੀ ਸੁੱਚੀ ਕਿਰਤ ਕਰਨੀ ਆ, ਇਹ ਤੋਂ ਪਾਸੇ ਨਹੀਂ ਕਦੇ ਵੀ ਹੋਣਾ। ਸਾਨੂੰ ਦਿੱਤਾ ਕੀ ਆ ਸਰਕਾਰਾਂ ਨੇ? ਰੋਜ਼ਗਾਰ ਸਾਨੂੰ ਨਹੀਂ ਦਿੱਤਾ। ਇੰਡਸਟਰੀਆਂ ਸਾਡੀਆਂ ਫੈਲ ਹੋ ਗਈਆਂ, ਬਟਾਲੇ ਵਾਲੀ ਇੰਡਸਟਰੀ ਫੈਲ ਹੋ ਗਈ, ਲੁਧਿਆਣੇ ਵਾਲੀ ਸਾਈਕਲ ਵਾਲੀ ਇੰਡਸਟਰੀ ਫੈਲ ਹੋ ਗਈ, ਅੰਮ੍ਰਿਤਸਰ ਦੀ ਟੈਕਸਟਾਈਲ ਇੰਡਸਟਰੀ ਫੈਲ ਹੋ ਗਈ, ਗੁਰਾਏ ਦੀ ਕਾਸਟਿੰਗ ਇੰਡਸਟਰੀ ਫੈਲ ਹੋ ਗਈ, ਮੋਹਾਲੀ ਦਾ ਸਰਵਿਸ ਸੈਕਟਰ ਫੈਲ ਹੋ ਗਿਆ। ਉੱਥੇ ਜੰਦੇ ਲੱਗ ਗਏ, ਜਿਹੜੀਆਂ ਬਿਲਡਿੰਗਾਂ ਬਣੀਆਂ ਹੋਈਆਂ ਨੇ ਸਾਰੇ ਤਾਂ ਸਾਢੇ ਤਿੰਨ ਤਿੰਨ ਸਾਲ 'ਚ ਇਹ ਪੁਰਾਣੀਆਂ ਸਰਕਾਰਾਂ ਨੇ ਨਾਸ ਕਰਕੇ ਧਰਤਾ punjab ਦਾ। ਹਜੇ ਕਹਿੰਦੇ ਨੇ ਅਸੀਂ ਲੈਂਡ ਪੂਲਿੰਗ 'ਚ ਤੁਹਾਡੀਆਂ ਜ਼ਮੀਨਾਂ ਲੈਣਗੇ, ਅੱਜ ਦਿੰਦੇ ਆ ਤੁਹਾਨੂੰ ਜ਼ਮੀਨ। ਇਹ ਲੜਾਈ ਭਾਈ ਉਦੋਂ ਤੱਕ ਨਹੀਂ ਤੁਸੀਂ ਜਿੱਤ ਸਕਦੇ। ਕਦੋਂ ਤੱਕ ਆਜੂਗਾ ਲੱਖਾ ਇੱਥੇ? ਕਦੋਂ ਤੱਕ bhana ਆਜੂਗਾ ਇੱਥੇ? ਕਦੋਂ ਤੱਕ navdeep ਹੁਣੀ ਆ ਜਾਣਗੇ ਤੁਹਾਡੀ ਲੜਾਈ ਲੜਨ? ਠੀਕ ਹੈ, ਕਦੋਂ ਤੱਕ kisan ਜਥੇਬੰਦੀਆਂ ਆ ਜਾਣਗੇ ਤੁਹਾਡੀਆਂ ਲੜਾਈ ਲੜਨ? ਇਸ ਲੜਾਈ ਦਾ ਹੱਲ ਕੀ ਆ? ਇਹ ਲੜਾਈ ਕਦੋਂ ਮੁੱਕੂਗੀ? ਇਹ ਲੜਾਈ ਉਦੋਂ ਮੁੱਕੂਗੀ ਜਦੋਂ ਤੁਸੀਂ ਐਮਐਲਏ ਤੇ ਐਮਪੀਆਂ ਦੇ ਕੱਪੜੇ ਪਾੜਨੇ ਸਟਾਰਟ ਕਰੋਗੇ ਵੀ ਭਾਈ ਤੁਹਾਨੂੰ ਭੇਜਿਆ ਕਿਸ ਕੰਮ ਲਈ ਸੀ ਵਿਧਾਨ ਸਭਾ ਦੇ ਅੰਦਰ? ਤੁਹਾਨੂੰ ਕੋਈ ਫੋਰਚੂਨਰਾਂ ਤੇ ਚੜ੍ਹਨ ਵਾਸਤੇ ਨਹੀਂ ਭੇਜਿਆ ਸੀਗਾ ਵੀ ਤੁਸੀਂ ਵੱਡੀ ਵੱਡੀਆਂ ਗੱਡੀਆਂ ਖਰੀਦੋ or ਵੱਡੀਆਂ ਵੱਡੀਆਂ ਕੋਠੀਆਂ ਪਾਓ ਮੋਹਾਲੀ ਦੇ ਅੰਦਰ, ਚੰਡੀਗੜ੍ਹ ਦੇ ਅੰਦਰ। ਅਸੀਂ ਭੇਜਿਆ ਸੀਗਾ ਵੀ ਤੁਸੀਂ punjab ਦਾ ਕੀ ਸਮਾਰੋਗੇ, ਸਾਡੇ ਬੱਚਿਆਂ ਦਾ ਕੀ ਸਮਾਰੋਗੇ। ਤੁਹਾਨੂੰ ਇਸੇ ਲਈ ਭੇਜਿਆ, ਜਦੋਂ ਤੱਕ ਤੁਸੀਂ ਇਹਨਾਂ ਨੂੰ ਕੁਐਸਚਨ ਕਰਨਾ ਸਟਾਰਟ ਨਹੀਂ ਕਰੋਗੇ ਤੁਸੀਂ ਉਦੋਂ ਤੱਕ ਧੱਕੇ ਖਾਓਗੇ। ਆਹੀ ਹਾਲ ਰਹੂਗਾ ਤੁਹਾਡਾ ਸਾਰਿਆਂ ਦਾ। ਬੇਨਤੀ ਕਰਦੇ ਆ, ਕੁਐਸਚਨ ਕਰਨੇ ਸਟਾਰਟ ਕਰੋ ਇਹਨਾਂ ਨੂੰ। ਇੱਕ ਛੋਟੀ ਜੀ ਬੇਨਤੀ ਲਾਸਟ ਆ, ਜਿਹੜਾ ਪ੍ਰਵਾਸ ਹੋ ਰਿਹਾ ਇੱਥੋਂ ਬਾਹਰ ਨੂੰ, ਭਾਈ ਉਹਦੀ ਤਾਂ ਮਜਬੂਰੀ ਹੋ ਗਈ, ਅਸੀਂ ਮੰਨਦੇ ਆ। ਜਿਹਦੇ ਕੋਲ ਜ਼ਮੀਨ ਨਹੀਂ ਹੈਗੀ ਉਹਦੀ ਕੀ ਮਜਬੂਰੀ ਆ? ਜਿਹਦੇ ਕੋਲ ਪੰਜ ਕਿੱਲੇ ਹੈਗੇ ਨੇ, ਦਸ ਕਿੱਲੇ ਹੈਗੇ ਨੇ, ਉਹ ਕਿਉਂ ਨਹੀਂ ਕਰਕੇ ਖਾਂਦਾ ਇੱਥੇ ਖੇਤੀ 'ਚ? ਸਾਡੇ ਭੇਡ ਚਾਲ ਬਣਾ ਲਈ ਪਰਿਵਾਰਾਂ ਨੇ।
ਫਲਾਣੇ ਦਾ ਮੁੰਡਾ ਕੈਨੇਡਾ ਚਲੇ ਗਿਆ, ਫਲਾਣੇ ਦਾ ਮੁੰਡਾ ਅਮਰੀਕਾ ਚਲੇ ਗਿਆ। ਸਾਡੇ ਵੀ, ਅਸੀਂ ਵੀ ਤੁਹਾਡੇ ਵਿੱਚੋਂ ਹੀ ਆ, ਸਾਡੇ ਵਾਲੇ ਵੀ ਗਏ ਹੋਏ ਨੇ ਭਾਈ। ਵੀ ਉਹ ਤਾਂ ਹੋ ਗਿਆ ਪਾਸ, ਉਹ ਤਾਂ ਬਹੁਤ ਅਕਲ ਵਾਲਾ ਬੱਚਾ ਹੈ। ਔਰ ਜਿਹੜੇ ਸਾਡੇ ਵਰਗੇ ਇੱਥੇ ਖੇਤੀ ਕਰਦੇ ਨੇ, ਕਹਿਣਗੇ ਇਹ ਤਾਂ ਬਲਦ ਹੀ ਤੁਰੇ ਫਿਰਦੇ ਨੇ, ਇਹਨਾਂ ਨੂੰ ਥੋੜੀ ਪਤਾ ਜ਼ਿੰਦਗੀ ਜੀਣ ਦਾ, ਇਹਨਾਂ ਨੂੰ ਥੋੜੀ ਪਤਾ ਵੀ ਹਾਂ ਕੀ ਹੁੰਦਾ ਆ, ਹੈ ਨਾ ਸਿਸਟਮ ਸਾਰੇ ਦਾ ਸਾਰਾ। ਪਰ ਅਸੀਂ ਉਹਨਾਂ ਨੂੰ ਕਹਿਣਾ ਚਾਹੁੰਦੇ ਆ ਭਾਈ ਇਹ ਰਿਵਾਜ, ਇਹ ਭੇਡ ਚਾਲ ਸਾਨੂੰ ਬੰਦ ਕਰਨੀ ਪੈਣਗੀ। ਜਿਨ੍ਹਾਂ ਕੋਲ ਜ਼ਮੀਨਾਂ ਨੇ, ਸਾਨੂੰ ਪ੍ਰਮਾਤਮਾ ਨੇ ਮਾਲਕ ਬਣਾ ਕੇ ਭੇਜਿਆ ਸੀ ਜ਼ਮੀਨਾਂ ਦਾ, ਤੇ ਅਸੀਂ ਅੱਜ ਵੀ ਮਾਲਕ ਬਣੇ ਬੈਠੇ ਆ। ਆਪਣੀ ਮਰਜ਼ੀ ਦਾ ਕੰਮ ਕਰਦੇ ਆ, ਆਪਣੀ ਮਰਜ਼ੀ ਨਾਲ ਉੱਠਦੇ ਆ, ਆਪਣੀ ਮਰਜ਼ੀ ਦਾ ਖਾਂਦੇ ਆ, ਆਪਣੀ ਮਰਜ਼ੀ ਦਾ ਪੀਂਦੇ ਆ। ਸਾਡੇ ਤੇ ਕਿਸੇ ਦਾ ਰੋਬ ਨਹੀਂ ਹੈਗਾ, ਅਸੀਂ ਕਿਸੇ ਦੀ ਗੁਲਾਮੀ ਨਹੀਂ ਕਰਦੇ। ਅਸੀਂ ਇੱਥੇ ਰਹਿੰਦੇ ਆ ਭਾਈ, ਇੱਥੇ ਦੀ ਜ਼ਮੀਨਾਂ ਸਾਡੀਆਂ ਨੇ, ਇੱਥੇ ਦੀਆਂ ਸੜਕਾਂ ਸਾਡੀਆਂ ਨੇ, ਥਾਣੇ ਕਚਹਿਰੀ ਵੀ ਹੋ ਲੈਂਦੇ ਆ, ਪਰਚੇ ਵੀ ਪਵਾ ਲੈਂਦੇ ਆ, ਲੜ ਭਿੜ ਵੀ ਲੈਂਦੇ ਆ, ਸਭ ਕੁਝ ਕਰ ਲੈਂਦੇ ਆ। ਭਾਈ ਬਾਹਰ ਇਹ ਸਭ ਕੁਝ ਨਹੀਂ ਹੈਗਾ। ਬਾਹਰ ਹਾਂਜੀ ਤੇ ਨਾਂਜੀ ਹੈ। ਬਾਹਰ ਸਵੇਰੇ ਕੰਮ ਤੇ ਜਾਣਾ, ਸ਼ਾਮ ਨੂੰ ਵਾਪਸ ਆਣਾ, ਪਰਿਵਾਰ ਲਈ ਟਾਈਮ ਨਹੀਂ ਹੈਗਾ, ਬੱਚਿਆਂ ਲਈ ਟਾਈਮ ਨਹੀਂ ਹੈਗਾ, ਮਾਂ-ਬਾਪ ਲਈ ਟਾਈਮ ਨਹੀਂ ਹੈਗਾ। ਇੱਕ ਤਾਂ ਬੱਚਾ ਤੁਸੀਂ ਖੇਤੀ ਨਾਲ ਤੋੜ ਕੇ ਬਾਹਰ ਭੇਜਤਾ, ਕੱਲ ਨੂੰ ਜਦੋਂ ਉਹਦਾ ਬੱਚਾ ਪੈਦਾ ਹੋਊਗਾ, ਵੀਹ ਬਾਈ ਸਾਲ ਦਾ ਹੋ ਕੇ ਇੱਥੇ ਆਊਗਾ, ਮੈਨੂੰ ਇੱਕ ਗੱਲ ਦੱਸੋ, ਖੇਤੀ ਕਰ ਲੂਗਾ ਭਾਈ? ਅਸੀਂ ਤੀਹ ਤੀਹ ਸਾਲ ਦੀ ਉਮਰਾਂ ਸਾਡੀਆਂ, ਤੀਹ ਸਾਲ 'ਚ ਸਾਨੂੰ ਖੇਤੀ ਕਰਨੀ ਨਹੀਂ ਆਈ। ਅੱਜ ਵੀ ਅਸੀਂ ਸੌ ਤਰੀਕੇ ਦੀ ਗਲਤੀਆਂ ਕਰਦੇ ਆ ਤੇ ਪਰਿਵਾਰ ਆਪਣੇ ਬਜ਼ੁਰਗਾਂ ਤੋਂ ਸਿੱਖਦੇ ਆ। ਭਾਈ ਜਿਹੜਾ ਬਾਈ ਸਾਲ ਦਾ ਹੋ ਕੇ ਆਊਗਾ ਉਹ ਖੇਤੀ ਨਹੀਂ ਕਰੂਗਾ, ਜੇ ਮਾੜੀ ਮੋਟੀ ਬਚ ਗਈ ਨਾ ਲਾਂਬੂ ਲਾਊਗਾ ਜ਼ਮੀਨ ਦਾ। ਔਰ ਭਾਈ ਕੀ ਦੇਖਦਾ ਉਹ ਵੀ ਮੇਰੇ ਮਾਂ-ਬਾਪ ਤਾਂ ਗੁਲਾਮ ਨੇ, ਸਵੇਰੇ ਹਾਂਜੀ ਸਾਂਝ ਨੂੰ ਹਾਂਜੀ ਨਾਂਜੀ ਕਰਦੇ ਫਿਰਦੇ ਨੇ, ਉਹਨਾਂ ਦਾ ਕੋਈ ਹਰੀ ਸਿੰਘ ਨਲੂਆ ਨਹੀਂ ਜੰਮਣ ਲੱਗਿਆ ਉੱਥੇ। ਫਿਰ ਗੁਲਾਮਾਂ ਦੇ ਗੁਲਾਮ ਜੰਮਿਆ ਕਰਦੇ ਨੇ। ਇਹ ਗੱਲ ਸਿਰਫ ਖੇਤੀਬਾੜੀ ਵਾਲਿਆਂ ਲਈ ਆ। ਬੇਨਤੀ ਕਰਦੇ ਆ ਭਾਈ, ਇਸ ਟ੍ਰੈਂਡ ਨੂੰ ਬੰਦ ਕਰੋ, ਬਾਹਰ ਵਾਲੇ ਨੂੰ, ਭੇਡ ਚਾਲ ਨੂੰ ਬੰਦ ਕਰੋ। ਜਿਨ੍ਹਾਂ ਕੋਲ ਜ਼ਮੀਨਾਂ ਨੇ ਇੱਥੇ ਰਹਿ ਕੇ ਆਪਣੀ ਕਿਰਤ ਕਰੋ ਬਾਬੇ ਨਾਨਕ ਦੀ। Punjab ਨੂੰ ਬਚਾਉਣ ਕੋਈ ਨਹੀਂ ਆਊਗਾ ਬਾਹਰ ਤੋਂ, Punjab ਸਾਨੂੰ ਬਚਾਉਣਾ ਪਊਗਾ, ਰਲ ਮਿਲ ਕੇ ਲੜਨੀ ਪਊਗੀ ਲੜਾਈਆਂ। ਇਹ ਸਿਸਟਮ ਨੂੰ ਆਪਾਂ ਨੇ ਸੈੱਟ ਕਰਨਾ ਸਾਰਿਆਂ ਨੇ ਰਲ ਮਿਲ ਕੇ। ਸੱਤ ਤਰੀਕ ਦੀ ਬੇਨਤੀ ਆ ਤੁਹਾਡੇ ਅੱਗੇ ਹੱਥ ਜੋੜ ਕੇ। ਕਿੰਨੀ ਵੋਟ ਆ ਭਾਈ ਪਿੰਡ ਦੀ? ਸਤਾਰਾਂ ਸੌ ਪਿੰਡ ਦੀ ਵੋਟ ਆ। ਬੇਨਤੀ ਕਰਦੇ ਆ ਤੁਹਾਡੇ ਅੱਗੇ ਹੱਥ ਜੋੜ ਕੇ, ਬਾਰਾਂ ਹਜ਼ਾਰ ਪਿੰਡ ਆ Punjab ਦੇ ਅੰਦਰ, ਜੇ ਪੰਜ ਪੰਜ ਬੰਦੇ ਵੀ ਆਉਣਗੇ ਨਾ ਸੱਤ ਤਰੀਕ ਨੂੰ, ਸਰਦਾਰ ਬਾਪੂ ਡੱਲੇਵਾਲ ਜੀ ਵੀ ਆਉਣਗੇ ਉੱਥੇ ਚੌਦਾਂ ਪਿੰਡ 'ਚ, ਜੇ ਪੰਜ ਪੰਜ ਬੰਦੇ ਵੀ ਆਉਂਦੇ ਨੇ ਸੱਠ ਹਜ਼ਾਰ ਦਾ ਇਕੱਠ ਹੁੰਦਾ ਆ। ਜੇ ਤੁਹਾਡਾ ਸਾਰਾ ਪਿੰਡ ਨਿਕਲ ਜੇ, ਇਹ ਜਿੰਨੇ ਪਿੰਡਾਂ 'ਚ ਅਸੀਂ ਪ੍ਰੋਗਰਾਮ ਕਰਕੇ ਆਏ ਆ, ਸਾਰਿਆਂ ਨੇ ਸਾਨੂੰ ਆਸ਼ਵਾਸਨ ਦਿੱਤਾ, ਕਹਿੰਦਾ ਅਠਾਰਾਂ ਸੌ ਅਠਾਰਾਂ ਸੌ ਬੰਦਾ, ਜੇ ਅਠਾਰਾਂ ਸੌ ਵੋਟ ਆ ਤੇ ਅਠਾਰਾਂ ਸੌ ਅਠਾਰਾਂ ਸੌ ਲੈ ਕੇ ਆਵਾਂਗੇ, ਬੱਚਿਆਂ ਨੂੰ ਵੀ ਲੈ ਕੇ ਆਵਾਂਗੇ, ਨੌਜਵਾਨਾਂ ਨੂੰ ਵੀ ਲੈ ਕੇ ਆਵਾਂਗੇ, ਮਜ਼ਦੂਰਾਂ ਨੂੰ ਵੀ ਲੈ ਕੇ ਆਵਾਂਗੇ ਔਰ ਆਪਣੀਆਂ ਮਾਵਾਂ ਭੈਣਾਂ ਨੂੰ ਵੀ ਲੈ ਕੇ ਆਵਾਂਗੇ ਉੱਥੇ। ਭਾਈ ਫੇਰ ਜਾ ਕੇ ਇੱਕ ਲੱਖ ਦਾ ਇਕੱਠ ਹੋਣਾ ਆ ਤੇ ਸਰਕਾਰ ਨੂੰ ਦਿਖਾਣਾ ਉਦੋਂ ਇੱਕ ਲੱਖ ਬੰਦੇ ਨੇ ਹੱਥ ਉੱਤੇ ਕਰਕੇ ਵੀ ਅਸੀਂ virodh ਕਰਦੇ ਹਾਂ ਤੁਹਾਡੀ ਨੀਤੀ ਦਾ, ਲੈਂਡ ਪੂਲਿੰਗ ਵਾਲੀ ਦਾ। ਨਾ ਤੁਹਾਡੀ ਲੈਂਡ ਪੂਲਿੰਗ ਅੱਜ ਚਾਹੀਦੀ ਆ ਅਤੇ ਨਾ ਕੱਲ ਨੂੰ ਚਾਹੀਦੀ ਆ।
ਦੋਗੇ ਭਾਈ ਸਾਥ ਸਾਰੇ? ਆਵਾਂਗੇ ਸਾਰਾ ਪਿੰਡ। ਮੈਂ ਚੜ੍ਹਦੀ ਕਲਾ ਚ ਰਹੋ ਭਾਈ, ਰਲ ਮਿਲ ਕੇ ਜਿੱਤਾਂਗੇ ਇਸ ਲੜਾਈ ਨੂੰ। ਵਾਹਿਗੁਰੂ ਮਿਹਰ ਕਰੂਗਾ, ਇਕੱਠੇ ਰਿਹਾ ਕਰੋ। ਤੇ ਨਿਮਾਣੇ ਬੱਚੇ ਆ, ਕੋਈ ਉੱਚਾ ਨੀਵਾਂ ਕਿਸੇ ਦੀ ਸ਼ਾਨ ਦੇ ਖਿਲਾਫ ਬੋਲਿਆ ਗਿਆ ਹੋਵੇ, ਨਵਾਂ ਬੋਲਣਾ ਸਟਾਰਟ ਕਰੇ ਆ, ਤੁਹਾਡੇ ਚਰਨਾਂ 'ਚ ਮਾਫੀ ਮੰਗਦੇ ਆ। ਫਤਿਹ ਦੀ ਸਾਂਝ ਪਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।